ਆਮ ਆਦਮੀ ਪਾਰਟੀ ਦੇ MP Malvinder Kang ਨੇ Land Pooling ਪਾਲਿਸੀ ਦੇ ਵਿਰੋਧ ਦੇ ਵਿੱਚ ਕੀਤਾ ਟਵੀਟ Delete ਕਿਉਂ ਕੀਤਾ? ਕਿ ਦਿੱਲੀ ਵਾਲਿਆਂ ਨੇ MP Malvinder Kang ਨੂੰ ਬਿਨਾਂ ਪੁੱਛੇ ਹੀ ਉਹਨਾਂ ਵੱਲੋਂ ਕੀਤਾ ਟਵੀਟ Delete ਕਰਤਾ? ਆਮ ਆਦਮੀ ਪਾਰਟੀ ਦੇ ਹੀ ਇੱਕ ਐਮਐਲਏ ਨੇ ਹੈਰਾਨੀਜਨਕ ਖੁਲਾਸਾ ਕੀਤਾ ਹੈ। ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏਜ਼, ਮੰਤਰੀ, ਐਮਪੀਜ਼ ਸਭ ਦੇ ਟਵਿੱਟਰ ਤੇ ਫੇਸਬੁੱਕ ਅਕਾਊਂਟ ਦਿੱਲੀ ਵਾਲਿਆਂ ਦੇ ਕੋਲ ਨੇ। Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਆਮ ਆਦਮੀ ਪਾਰਟੀ ਦੇ MP Malvinder Kang ਦੀ ਵੱਡੇ ਪੱਧਰ ਤੇ ਚਰਚਾ ਹੋ ਰਹੀ ਹੈ, ਕਿਉਂਕਿ Land Pooling ਪਾਲਿਸੀ ਨੂੰ ਲੈ ਕੇ ਮਾਲਵਿੰਦਰ ਕੰਗ ਨੇ ਇੱਕ ਟਵੀਟ ਕੀਤਾ ਟਵਿੱਟਰ ਤੇ ਔਰ ਇਸ ਦੇ ਨਾਲ ਹੀ ਫੇਸਬੁੱਕ ਤੇ ਵੀ ਇੱਕ ਪੋਸਟ ਸਾਂਝੀ ਕੀਤੀ। ਕੰਗ ਨੇ ਸਲਾਹ ਦਿੱਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਅਰਵਿੰਦ ਕੇਜਰੀਵਾਲ ਨੂੰ ਕਿ ਕਿਸਾਨਾਂ ਦੇ ਨਾਲ ਵੀ ਇਸ ਮਸਲੇ ਤੇ ਗੱਲ ਕੀਤੀ ਜਾਵੇ, ਕਿਉਂਕਿ Land Pooling ਪਾਲਿਸੀ ਨੂੰ ਲੈ ਕੇ ਕਿਸਾਨ ਲਗਾਤਾਰ ਵਿਰੋਧ ਕਰ ਰਿਹਾ, ਪਰ ਉੱਥੇ ਹੀ ਸਰਕਾਰ ਫਾਇਦੇ ਤੇ ਫਾਇਦੇ ਗਿਣਾ ਰਹੀ ਹੈ ਔਰ ਜਿਹੜੇ ਸੂਝਵਾਨ ਲੀਡਰ ਹੈ ਉਹਨਾਂ ਨੂੰ ਸਮਝ ਇਹ ਲੱਗਣ ਲੱਗੀ ਕਿ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਹਿਲਦੀਆਂ ਜਾ ਰਹੀਆਂ ਨੇ, ਕਿਉਂਕਿ ਗਰਾਊਂਡ ਤੇ ਜਿਹੜਾ ਵਰਕਰ ਹੈ ਉਹ ਹੁਣ ਆਮ ਆਦਮੀ ਪਾਰਟੀ ਦੀ ਵਿਰੋਧਤਾ ਕਰਨ ਲੱਗਿਆ, ਕਿਉਂਕਿ Land Pooling ਪਾਲਿਸੀ ਨੂੰ ਲੈ ਕੇ ਕਿਸਾਨ ਕਹਿੰਦੇ ਕਿ ਸਾਨੂੰ ਇਹ ਪਾਲਿਸੀ ਨਹੀਂ ਚਾਹੀਦੀ। ਉੱਥੇ ਜਦੋਂ ਮਾਲਵਿੰਦਰ ਕੰਗ ਦੀ ਹੁਣ ਗੱਲ ਕਰਦੇ ਹਾਂ, ਕਿਉਂਕਿ ਮਾਲਵਿੰਦਰ ਕੰਗ ਨੇ ਇੱਕ ਟਵੀਟ ਕੀਤਾ, ਉਹਨਾਂ ਨੇ ਸਲਾਹ ਦਿੱਤੀ ਔਰ ਥੋੜੇ ਹੀ ਘੰਟਿਆਂ ਬਾਅਦ ਉਹ ਟਵਿੱਟਰ ਤੋਂ ਟਵੀਟ Delete ਹੋ ਜਾਂਦਾ। ਮਾਲਵਿੰਦਰ ਕੰਗ ਦੀ ਚਰਚਾ ਹੋ ਰਹੀ ਸੀ, ਜਿੱਥੇ ਮਾਲਵਿੰਦਰ ਕੰਗ ਹੀਰੋ ਬਣ ਗਏ ਕੁਝ ਹੀ ਘੰਟਿਆਂ 'ਚ, ਔਰ ਉੱਥੇ ਹੀ ਮਾਲਵਿੰਦਰ ਕੰਗ ਦਾ ਜਦੋਂ ਟਵਿੱਟਰ ਤੋਂ ਟਵੀਟ Delete ਹੋ ਗਿਆ ਤਾਂ ਹੁਣ ਮਾਲਵਿੰਦਰ ਕੰਗ ਨੂੰ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਕਿ ਮਾਲਵਿੰਦਰ ਕੰਗ ਤੇ ਪ੍ਰੈਸ਼ਰ ਪੈ ਗਿਆ, ਮਾਲਵਿੰਦਰ ਕੰਗ ਹੁਣੀ ਤਾਂ ਬੰਧੂਆ ਮਜ਼ਦੂਰ ਨੇ। ਖਹਿਰਾ ਹੁਣਾਂ ਨੇ ਇਹ ਟਵੀਟ ਕੀਤਾ ਔਰ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਟਵੀਟ ਵੀ ਕੀਤੇ ਆ, ਪੋਸਟਾਂ ਵੀ ਮਾਲਵਿੰਦਰ ਕੰਗ ਦੇ ਹੁਣ ਖਿਲਾਫ ਪੈ ਰਹੀਆਂ ਕਿ ਮਾਲਵਿੰਦਰ ਕੰਗ ਹੁਣੀ ਡਰ ਗਏ। ਪਰ ਤੁਸੀਂ ਹੈਰਾਨ ਹੋ ਜਾਓਗੇ ਇਹ ਗੱਲ ਸੁਣ ਕੇ, ਕਿਉਂਕਿ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਹੈਰਾਨੀਜਨਕ ਖੁਲਾਸਾ ਕੀਤਾ। ਮੇਰੇ ਨਾਲ ਫੋਨ ਤੇ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਨਾਂ ਨਹੀਂ ਦੱਸਣਾ, ਬਿਨਾਂ ਨਾਮ ਦੱਸਣ ਦੀ ਸ਼ਰਤ ਤੇ ਉਹਨਾਂ ਨੇ ਪੂਰੀ ਡਿਟੇਲ ਸਾਂਝੀ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਟਵੀਟ ਜਿਹੜਾ ਹੈ ਟਵਿੱਟਰ ਤੋਂ ਲੈ ਕੇ ਜੋ ਟਵਿੱਟਰ ਅਕਾਊਂਟ ਯਾਨੀ X account, Facebook account, Instagram account, ਇਹ ਸਾਰੇ ਪਾਸਵਰਡ ਸਾਡੇ ਕੋਲੇ ਵੀ ਹੈਗੇ ਆ ਤੇ ਨਾਲ ਹੀ ਦਿੱਲੀ ਦੀ ਟੀਮ ਕੋਲੇ ਵੀ ਹੈਗੇ ਆ। ਯਾਨੀ ਕਿ ਇੱਕ ਐਮਐਲਏ ਨੇ ਜਾਣਕਾਰੀ ਦੱਸੀ ਹੈ ਕਿ ਇਹ ਟਵੀਟ ਕੀਤਾ ਤਾਂ ਜ਼ਰੂਰ ਸੀ MP Malvinder Kang ਨੇ, ਪੋਸਟ ਜ਼ਰੂਰ ਕੀਤਾ ਸੀ, ਪਰ ਇਹ ਟਵੀਟ Delete ਨਹੀਂ ਕੀਤਾ ਮਾਲਵਿੰਦਰ ਕੰਗ ਨੇ, ਟਵੀਟ Delete ਕੀਤਾ ਦਿੱਲੀ ਦੀ ਟੀਮ ਨੇ, ਕਿਉਂਕਿ ਦਿੱਲੀ ਦੀ ਟੀਮ ਜਿਹੜੀ ਹੈ ਜੋ ਪੂਰਾ IT ਦਾ ਕੰਮ ਦੇਖਦੀ ਹੈ, ਦਿੱਲੀ ਦੀ ਟੀਮ ਨੇ ਸਾਰੇ ਟਵਿੱਟਰ ਅਕਾਊਂਟ ਜਿਹੜੀ ਮਨ ਭਾਉਂਦੀ ਪੋਸਟ ਨਹੀਂ ਹੁੰਦੀ ਉਹ Delete ਕਰ ਦਿੱਤੀ ਜਾਂਦੀ ਬਿਨਾਂ ਪੁੱਛੇ। ਯਾਨੀ ਕਿ ਮਾਲਵਿੰਦਰ ਕੰਗ ਦੇ ਬਿਨਾਂ ਕੰਸੈਂਟ ਤੋਂ ਇਹ ਟਵਿੱਟਰ ਤੋਂ ਟਵੀਟ Delete ਕਰ ਦਿੱਤਾ ਗਿਆ। ਹਾਲਾਂਕਿ ਮਾਲਵਿੰਦਰ ਕੰਗ ਨੂੰ ਵੀ ਅਸੀਂ ਅਪਰੋਚ ਕੀਤਾ, ਉਹਨਾਂ ਨਾਲ ਗੱਲ ਹੋ ਨਹੀਂ ਪਾਈ, ਪਰ ਉੱਥੇ ਹੀ ਇੱਕ ਐਮਐਲਏ ਨੇ ਕਿਹਾ ਕਿ ਸਾਰੀਆਂ ਡਿਟੇਲਸ ਜਿਹੜੀਆਂ, ਅਸੀਂ ਬਹੁਤ ਪਰੇਸ਼ਾਨ ਆ। ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਜਿਹੜਾ ਪੋਸਟ ਇਹ ਚਾਹੁੰਦੇ ਆ, ਉਹੀ ਪੋਸਟ ਅਸੀਂ ਕਰ ਸਕਦੇ ਆ, ਜਾਂ ਫਿਰ ਸਾਨੂੰ ਤਾਂ ਕਈ ਵਾਰ ਪਤਾ ਵੀ ਨਹੀਂ ਹੁੰਦਾ, ਲੋਕ ਫੋਨ ਕਰਦੇ ਆ ਕਿ ਤੁਸੀਂ ਇਹ ਕੀ ਬਿਆਨ ਪਾਤਾ, ਤਾਂ ਫਿਰ ਬਾਅਦ ਵਿੱਚ ਪਤਾ ਲੱਗਦਾ ਕਿ ਸਾਡੇ ਤਾਂ ਫੇਸਬੁੱਕ ਜਾਂ ਟਵਿੱਟਰ ਤੇ ਬਿਆਨ ਪੋਸਟ ਹੋਇਆ ਹੋਇਆ। ਔਰ ਉੱਥੇ ਹੀ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਮਾਲਵਿੰਦਰ ਕੰਗ ਨੇ ਇਹ ਟਵੀਟ ਜਿਹੜਾ, ਯਾਨੀ ਐਕਸ ਤੋਂ ਪੋਸਟ ਮਾਲਵਿੰਦਰ ਕੰਗ ਦੇ ਡਿਲੀਟ ਹੋਈ ਹੈ, ਪਰ ਫੇਸਬੁੱਕ ਤੇ ਇਹ ਪੋਸਟ ਹੈਗੀ ਹੈ, ਕਿਉਂਕਿ ਜਦੋਂ ਜੱਦੋ-ਜਹਿਦ ਸ਼ੁਰੂ ਹੋ ਗਈ, ਇਹ ਦੱਸਿਆ ਜਾ ਰਿਹਾ ਕਿ ਮਾਲਵਿੰਦਰ ਕੰਗ ਤੇ ਪ੍ਰੈਸ਼ਰ ਉਦੋਂ ਹੀ ਆਮ ਆਦਮੀ ਪਾਰਟੀ ਨੇ ਪਾਉਣਾ ਸ਼ੁਰੂ ਕਰਤਾ। ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਨੇ, ਪੰਜਾਬ ਦੀ ਲੀਡਰਸ਼ਿਪ ਨੇ ਔਰ IT team ਨੇ ਪ੍ਰੈਸ਼ਰ ਪਾਉਣਾ ਸ਼ੁਰੂ ਕੀਤਾ ਕਿ ਇਹ ਐਕਸ ਤੋਂ ਪੋਸਟ ਹੁਣੇ ਡਿਲੀਟ ਕੀਤਾ ਜਾਵੇ ਔਰ ਫੇਸਬੁੱਕ ਤੋਂ ਵੀ ਪੋਸਟ ਡਿਲੀਟ ਕੀਤੀ ਜਾਵੇ। ਪਰ ਜਦੋਂ ਕੰਗ ਨੇ, ਉਹਨਾਂ ਦੀ ਟੀਮ ਨੇ ਡਿਲੀਟ ਨਹੀਂ ਕੀਤੀ, ਤਾਂ ਫਿਰ ਦਿੱਲੀ ਦੀ ਟੀਮ ਨੇ ਆਟੋਮੈਟਿਕਲੀ ਟਵਿੱਟਰ ਤੋਂ ਟਵੀਟ ਡਿਲੀਟ ਕਰਤਾ। ਪਰ ਫੇਸਬੁੱਕ ਅਕਾਊਂਟ, ਦੱਸਿਆ ਜਾ ਰਿਹਾ ਕਿ ਫੇਸਬੁੱਕ ਅਕਾਊਂਟ ਦਾ ਪਾਸਵਰਡ ਉਹਨਾਂ ਨੇ ਚੇਂਜ ਕਰ ਲਿਆ ਸੀਗਾ ਮਾਲਵਿੰਦਰ ਕੰਗ ਹੁਣਾਂ ਨੇ, ਯਾਨੀ ਕਿ ਮਾਲਵਿੰਦਰ ਕੰਗ ਦੇ ਫੇਸਬੁੱਕ ਦਾ ਜੋ ਪਾਸਵਰਡ ਸ਼ਾਇਦ ਹੁਣ ਦਿੱਲੀ ਦੀ ਟੀਮ ਕੋਲੇ ਨਹੀਂ ਹੈ। ਹੋ ਸਕਦਾ ਸ਼ਾਮ ਤੱਕ ਉਹਨਾਂ ਨੂੰ ਦੁਬਾਰਾ ਮਿਲ ਜੇ, ਕਿਉਂਕਿ ਪਾਰਟੀ ਦੇ ਅੰਦਰ ਹੀ ਜੇ ਚੱਲਣਾ ਹੁੰਦਾ ਤਾਂ ਫਿਰ ਉਸੇ ਜੋ ਕਾਨੂੰਨ, ਉਸੇ ਨਿਯਮ ਦੇ ਮੁਤਾਬਕ ਚੱਲਣਾ ਹੁੰਦਾ। ਪਰ ਇਹ ਜ਼ਰੂਰ ਇਸ ਨੂੰ ਲੈ ਕੇ ਵੀ ਜ਼ਰੂਰ ਹੈ ਕਿ ਜਦੋਂ ਮਾਲਵਿੰਦਰ ਕੰਗ ਨੇ ਟਵੀਟ ਕੀਤਾ, ਇਹ ਮਾਲਵਿੰਦਰ ਕੰਗ ਨੇ ਫੇਸਬੁੱਕ ਤੇ ਪੋਸਟ ਕੀਤੀ Land Pooling ਪਾਲਿਸੀ ਨੂੰ ਲੈ ਕੇ, ਤਾਂ ਸਾਰੀ ਸਿਆਸਤ ਮਾਲਵਿੰਦਰ ਕੰਗ ਦੇ ਇਰਦ-ਗਿਰਦ ਹੋ ਗਈ ਔਰ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਬਖੇੜਾ ਵੀ ਖੜਾ ਹੋ ਗਿਆ। ਆਮ ਆਦਮੀ ਪਾਰਟੀ ਦੀ ਦਿੱਲੀ ਦੀ ਟੀਮ ਮਾਲਵਿੰਦਰ ਕੰਗ ਨੂੰ ਲੱਭਣ ਲੱਗੀ ਕਿ ਕੰਗ ਕਿੱਥੇ ਨੇ, ਔਰ ਉੱਥੇ ਹੀ ਦਿੱਲੀ ਦੇ ਸੀਨੀਅਰ ਲੀਡਰਾਂ ਨੇ ਵੀ ਕੰਗ ਨੂੰ ਫੋਨ ਕੀਤੇ, ਇਸ ਤਰ੍ਹਾਂ ਦੀ ਵੀ ਜਾਣਕਾਰੀ ਹੈ। ਪਰ ਕੰਗ ਨੇ, ਦੱਸਿਆ ਜਾ ਰਿਹਾ ਕਿ ਇਹ ਵੀ ਗੱਲ ਕਹੀ ਕਿ ਭਾਈ ਇਹਦੇ ਵਿੱਚ ਗਲਤ ਕੀ ਹੈ, ਇਹਦੇ ਵਿੱਚ ਗਲਤ ਕੀ ਹੈ, ਮੈਂ ਤਾਂ ਇੱਕ ਸੁਜੈਸ਼ਨ ਦਿੱਤਾ, ਸਲਾਹ ਦਿੱਤੀ ਹੈ। ਇਸ ਤਰ੍ਹਾਂ ਦੀ ਜਾਣਕਾਰੀ ਐਮਐਲਏ ਨੇ ਸਾਨੂੰ ਦਿੱਤੀ ਹੈ। ਪਰ ਉੱਥੇ ਹੀ ਇਹ ਵੀ ਦੱਸ ਦਈਏ ਕਿ Land Pooling ਪਾਲਿਸੀ ਨੂੰ ਲੈ ਕੇ ਹੁਣ ਸਾਰਿਆਂ ਨੂੰ ਟ੍ਰੇਨਡ ਕੀਤਾ ਜਾ ਰਿਹਾ ਬਕਾਇਦਾ, ਕਿਉਂਕਿ ਹਾਲਾਂਕਿ ਇਸ ਦੇ ਹੱਕ ਦੇ ਵਿੱਚ ਕੋਈ ਐਮਐਲਏ ਨਹੀਂ ਅਜੇ ਤੱਕ ਬੋਲਿਆ। ਇਹ ਜਿਹੜੀਆਂ ਪੋਸਟਾਂ ਪਈਆਂ ਨੇ, ਐਮਐਲਏ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਪੋਸਟਾਂ ਵੀ ਦਿੱਲੀ ਦੀ ਟੀਮ ਪਾ ਰਹੀ ਹੈ, ਕਿਉਂਕਿ ਇੱਕੋ ਜਿਹੀਆਂ ਪੋਸਟਾਂ ਨੇ। ਜੇ ਕਿਸੇ ਦੇ ਅੰਗਰੇਜ਼ੀ 'ਚ ਪੋਸਟ ਹੋ ਰਿਹਾ ਤਾਂ ਅੰਗਰੇਜ਼ੀ 'ਚ, ਜੇ ਪੰਜਾਬੀ ਹੋ ਰਿਹਾ ਪੰਜਾਬੀ, ਜੇ ਹਿੰਦੀ 'ਚ ਹੋ ਰਿਹਾ ਤਾਂ ਹਿੰਦੀ ਦੇ ਵਿੱਚ। ਮੋਸਟਲੀ ਹਿੰਦੀ ਤੇ ਪੰਜਾਬੀ ਨੂੰ ਯੂਜ਼ ਕੀਤਾ ਜਾਂਦਾ। ਤਾਂ ਦਿੱਲੀ ਦੀ ਟੀਮ ਹੀ ਸਾਰੀਆਂ ਪੋਸਟਾਂ ਕ੍ਰੀਏਟ ਕਰਦੀ ਹੈ, ਦਿੱਲੀ ਦੀ ਟੀਮ ਹੀ ਸਾਰੀਆਂ ਪੋਸਟਾਂ ਡਿਲੀਟ ਕਰਦੀ ਹੈ। ਔਰ ਕਿਉਂਕਿ ਸਾਰੇ ਅਕਾਊਂਟਸ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਹਨਾਂ ਦੇ ਪਾਸਵਰਡ ਇਹਨਾਂ ਦੇ ਕੋਲ ਹੈਗੇ ਆ, ਉਹਦਾ ਇੱਕ ਸੌਖਾ ਤਰੀਕਾ ਇਹ ਵੀ ਹੁੰਦਾ, ਇਹ ਕਹਿ ਕੇ ਫੇਸਬੁੱਕ ਦਾ ਅਕਾਊਂਟ ਲੈ ਲਿਆ ਜਾਂਦਾ ਹੈ ਕਿ ਜਦੋਂ ਮੰਨ ਲਓ ਅਰਵਿੰਦ ਕੇਜਰੀਵਾਲ ਨੇ ਫੇਸਬੁੱਕ ਤੇ ਲਾਈਵ ਹੋਣਾ, ਤਾਂ ਬਹੁਤ ਸਾਰੇ ਪੇਜਾਂ ਤੇ ਕ੍ਰਾਸ ਪੋਸਟ ਕੀਤਾ ਜਾਂਦਾ ਹੈ। ਕ੍ਰਾਸ ਪੋਸਟ ਯਾਨੀ ਕਿ ਜਿਹੜੀ ਇੱਕ ਪੇਜ ਤੇ ਚੀਜ਼ ਚੱਲ ਰਹੀ ਹੈ, ਉਹ ਸਾਰੇ ਪੇਜਾਂ ਤੇ ਇਕੱਠੀ ਚਲਾਈ ਜਾ ਸਕਦੀ ਹੈ। ਮੋਸਟਲੀ ਕਾਫੀ ਸਾਰੇ ਪੇਜਾਂ ਤੇ ਇਕੱਠੀ ਚਲਾਈ ਜਾ ਸਕਦੀ ਹੈ। ਐਗਜ਼ਾਮਪਲ ਦੇ ਤੌਰ ਤੇ ਜੇ ਭਗਵੰਤ ਮਾਨ ਹੁਣਾਂ ਦੇ ਪੇਜ ਤੇ ਕੋਈ ਚੀਜ਼ ਚੱਲ ਰਹੀ ਹੈ, ਕੋਈ ਲਾਈਵ ਹੋ ਰਿਹਾ, ਤਾਂ ਉਹ ਇੱਕੋ ਟਾਈਮ ਤੇ ਅਰਵਿੰਦ ਕੇਜਰੀਵਾਲ ਦੇ ਪੇਜ ਤੇ ਵੀ ਉਸ ਨੂੰ ਚਲਾਇਆ ਜਾ ਸਕਦਾ ਹੈ, ਉਸ ਨੂੰ ਹਰਦੀਪ ਮੁੰਡੀਆਂ ਦੇ ਪੇਜ ਤੇ ਚਲਾਇਆ ਜਾ ਸਕਦਾ, ਉਸ ਨੂੰ ਲਾਲਜੀਤ ਭੁੱਲਰ ਦੇ, ਉਸ ਨੂੰ ਮਾਲਵਿੰਦਰ ਕੰਗ, ਉਸ ਨੂੰ ਮੀਤ ਹੇਅਰ, ਯਾਨੀ ਕਿਸੇ ਦੇ ਵੀ ਪੇਜ ਤੇ ਚਲਾਇਆ ਜਾ ਸਕਦਾ, ਆਮ ਆਦਮੀ ਪਾਰਟੀ ਦੇ ਪੇਜ ਤੇ ਚਲਾਇਆ ਜਾ ਸਕਦਾ, ਉਸ ਨੂੰ ਕ੍ਰਾਸ ਪੋਸਟ ਕਿਹਾ ਜਾਂਦਾ। ਤਾਂ ਕ੍ਰਾਸ ਪੋਸਟ ਦਾ ਕਹਿ ਕੇ ਇਹ ਅਕਾਊਂਟ ਲਏ ਜਾਂਦੇ ਆ। ਔਰ ਇਸੇ ਤਰ੍ਹਾਂ ਦਾ ਇੱਕ ਐਗਜ਼ਾਮਪਲ ਹੋਰ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਕਿ ਜਦੋਂ ਔਰ ਨਾਲ ਹੀ ਮਾਲਵਿੰਦਰ ਕੰਗ ਦੇ ਫੇਸਬੁੱਕ ਤੇ ਅਜੇ ਵੀ ਉਹ Land Pooling ਵਾਲੀ ਪੋਸਟ ਹੈਗੀ ਹੈ। ਤਾਂ ਇੱਥੋਂ ਸਿੱਧੇ ਤੌਰ ਤੇ ਇਹ ਤਾਂ ਚੀਜ਼ ਜਗ ਜ਼ਾਹਰ ਹੈ ਕਿ ਦਿੱਲੀ ਵਾਲਿਆਂ ਨੇ ਕਿਸ ਤਰੀਕੇ ਦੇ ਨਾਲ ਇਹ ਹਰੇਕ ਕੱਲੀ ਕੱਲੀ ਚੀਜ਼ ਨੂੰ ਮੋਨੀਟਰ ਕੀਤਾ। ਇੱਥੋਂ ਤੱਕ ਕਿ ਜਿੱਦਾਂ ਰਾਣਾ ਗੁਰਜੀਤ ਹੋਣਾ ਨੇ ਕੁਝ ਦੇਰ ਪਹਿਲਾਂ ਇੰਟਰਵਿਊ 'ਚ ਜ਼ਿਕਰ ਕੀਤਾ ਕਿ ਕੱਲੀ ਕੱਲੀ ਚੀਜ਼ ਦੇ ਲਈ ਜੋ ਮੋਨੀਟਰਿੰਗ ਦੇ ਲਈ ਦਿੱਲੀ ਤੋਂ ਟੀਮਸ ਲਾਈਆਂ ਹੋਈਆਂ ਨੇ ਬਕਾਇਦਾ, ਕਿਉਂਕਿ ਜੇ ਐਮਐਲਏ ਕੋਈ ਕੰਮ ਕਰ ਰਿਹਾ ਤਾਂ ਉਸ ਦੀ ਵਰਕਿੰਗ ਨੂੰ ਦਿੱਲੀ ਤੋਂ ਆਇਆ ਹੋਇਆ ਕੋਈ ਬੰਦਾ ਵਾਚ ਕਰ ਰਿਹਾ ਹੈ। ਜੇ ਕੋਈ ਮੰਤਰੀ ਹੈ, ਕੋਈ ਐਮਐਲਏ, ਉਹਦੇ ਨਾਲ ਦਿੱਲੀ ਤੋਂ ਬੈਠਾ ਬੰਦਾ ਵਾਚ ਕਰ ਰਿਹਾ ਚੀਜ਼ਾਂ ਨੂੰ। ਤਾਂ ਇਸ ਚੀਜ਼ ਨੂੰ ਲੈ ਕੇ ਐਮਐਲਏ ਵੀ ਪਰੇਸ਼ਾਨ ਹੈ, ਇਸ ਨੂੰ ਲੈ ਕੇ ਮੰਤਰੀ ਵੀ ਪਰੇਸ਼ਾਨ ਹੈ ਔਰ ਕਿਹਾ ਇਹੋ ਹੀ ਜਾਂਦਾ ਹੈ ਕਿ ਜੀ ਇਹ ਪੜ੍ਹੇ ਲਿਖੇ ਨੇ, ਚੰਗੇ ਵੈਲ ਐਜੂਕੇਟਿਡ ਨੇ ਔਰ ਵੈਲ ਟ੍ਰੇਨਡ ਨੇ, ਪੋਲੀਟੀਕਲ ਪਾਰਟੀਆਂ ਦੇ ਨਾਲ ਲੰਬੇ ਸਮੇਂ ਇਹਨਾਂ ਨੇ ਕੰਮ ਕੀਤਾ, ਇਸ ਕਰਕੇ ਤੁਹਾਨੂੰ ਇਹ ਗਾਈਡ ਕਰਦੇ ਰਹਿਣਗੇ। ਖੈਰ, ਹੁਣ ਅੱਗੇ ਚੱਲਦੇ ਹਾਂ। ਇਸੇ ਤਰ੍ਹਾਂ ਦੇ ਪੋਸਟਾਂ ਉਦੋਂ ਆਈਆਂ ਸੀਗੀਆਂ, ਇਸੇ ਤਰ੍ਹਾਂ ਦੇ ਟਵੀਟ ਉਦੋਂ ਆਏ ਸੀ। ਤੁਹਾਨੂੰ ਯਾਦ ਹੋਊਗਾ, ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਸਿੱਧੂ ਦਾ SYL ਗਾਣਾ ਰਿਲੀਜ਼ ਹੋਇਆ ਸੀ, ਤਾਂ ਸਿੱਧੂ ਨੇ ਉਸ ਦੇ ਵਿੱਚ ਕਈ ਚੀਜ਼ਾਂ ਦਾ ਜ਼ਿਕਰ ਕੀਤਾ ਸੀ, ਕਿਉਂਕਿ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਰਾਜ ਸਭਾ ਮੈਂਬਰ ਦਾ ਜ਼ਿਕਰ ਸੀਗਾ, ਉਹਦੀ ਆਵਾਜ਼ ਸੀਗੀ, ਤਾਂ ਸਿੱਧੂ ਨੇ ਉਹ ਆਵਾਜ਼ ਵੀ ਵਿੱਚ ਲਾਈ ਸੀਗੀ। ਹਰਿਆਣਾ ਦੇ ਰਾਜ ਸਭਾ ਮੈਂਬਰ ਸੀਗੇ ਉਹ ਔਰ ਉਸ ਨੂੰ ਲੈ ਕੇ ਜਦੋਂ ਇਹ ਸਿੱਧੂ ਦਾ ਗਾਣਾ ਆਇਆ ਤਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਟਵੀਟ ਆਏ ਸੀ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਸਿੱਧੂ ਦੇ ਅਗੇਂਸਟ ਪੋਸਟ ਕੀਤੇ ਸੀਗੇ। ਉਹਨਾਂ ਦੇ ਵਿੱਚ ਪੰਜਾਬ ਦੇ ਕਈ ਐਮਐਲਏ ਵੀ ਸੀਗੇ, ਤਾਂ ਉਹ ਵੀ ਟਵੀਟ ਦਿੱਲੀ ਦੀ ਟੀਮ ਨੇ ਬੈਠੀ ਨੇ ਕੀਤੇ ਸੀਗੇ, ਉਹਨਾਂ ਨੇ ਹੀ ਪੋਸਟਾਂ ਕੀਤੀਆਂ ਸੀਗੀਆਂ। ਤਾਂ ਖੈਰ, ਹੁਣ ਮਸਲਾ ਮਾਲਵਿੰਦਰ ਕੰਗ ਦਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਮਾਲਵਿੰਦਰ ਕੰਗ ਨੇ ਜਿਹੜਾ ਸੁਜੈਸ਼ਨ ਦਿੱਤਾ, ਬੇਸ਼ੱਕ ਮਾਲਵਿੰਦਰ ਕੰਗ ਨੂੰ ਪਾਰਟੀ ਦੇ ਅੰਦਰ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਮਾਲਵਿੰਦਰ ਕੰਗ ਤੋਂ ਨਾਰਾਜ਼ ਤੇ ਨਿਰਾਸ਼ ਹੋ ਸਕਦੀ ਹੈ, ਪਰ ਗਰਾਊਂਡ ਤੇ ਮਾਲਵਿੰਦਰ ਕੰਗ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਸੀ। ਖੈਰ, ਜ਼ਰੂਰ ਮਾਲਵਿੰਦਰ ਕੰਗ ਨੂੰ ਵੀ ਸਾਹਮਣੇ ਆਉਣਾ ਚਾਹੀਦਾ, ਮਾਲਵਿੰਦਰ ਕੰਗ ਨੂੰ ਇਸ ਪੂਰੇ ਮਸਲੇ ਤੇ ਵੀ ਸਫਾਈ ਦੇਣੀ ਚਾਹੀਦੀ ਹੈ ਕਿ ਇਹ ਟਵੀਟ ਉਹਨਾਂ ਨੇ ਡਿਲੀਟ ਨਹੀਂ ਕੀਤਾ ਸੀ, ਕਿਉਂਕਿ ਜਿਹੜੀ ਇੱਕ ਪੁਖਤਾ ਜਾਣਕਾਰੀ ਮੈਨੂੰ ਇੱਕ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਹੀ ਇੱਕ ਐਮਐਲਏ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਕੁਛ ਇਹ ਪੂਰਾ ਘਟਨਾਕ੍ਰਮ ਵਾਪਰਿਆ, ਉਹਨਾਂ ਨੂੰ ਪੂਰੀ ਜਾਣਕਾਰੀ ਸੀ ਇਸ ਦੀ, ਉਹਨਾਂ ਨੇ ਪੂਰਾ ਅਵੇਅਰ ਸੀਗੇ ਇਸ ਪੂਰੀ ਗੱਲਬਾਤ ਤੋਂ ਔਰ ਪੂਰਾ ਜੋ ਬਖੇੜਾ ਖੜਾ ਹੋਇਆ, ਉਹਨਾਂ ਨੇ ਤਾਂ ਇੱਥੋਂ ਤੱਕ ਦੱਸਤਾ ਕਿ ਬੜਾ ਰੌਲਾ ਪਿਆ ਆਮ ਆਦਮੀ ਪਾਰਟੀ ਦੇ ਗਰੁੱਪਾਂ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਦੀਆਂ ਕਾਨਫਰੰਸ ਕਾਲਾਂ ਹੋ ਗਈਆਂ ਕਿ ਅੱਗੇ ਤੋਂ ਕੋਈ ਵੀ ਐਮਐਲਏ Land Pooling policy ਨੂੰ ਲੈ ਕੇ ਟਵੀਟ ਨਹੀਂ ਕਰੂਗਾ, ਜੋ ਵੀ ਟਵੀਟ ਕਰਨਾ ਉਹ ਆਲਰੇਡੀ ਟੀਮਸ ਬੈਠੀਆਂ ਨੇ, ਉਹਨਾਂ ਨੇ ਟਵੀਟ ਕਰਨਾ, ਕੋਈ ਇਸ ਨੂੰ ਲੈ ਕੇ ਬਿਆਨ ਨਹੀਂ ਦਊਗਾ। ਬਿਆਨ ਸਿਰਫ ਇੰਨਾ ਦੇਣਾ ਕਿ Land Pooling policy ਬਹੁਤ ਵਧੀਆ ਜੀ, ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਅਰਵਿੰਦ ਕੇਜਰੀਵਾਲ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਇਸ ਤੋਂ ਵੱਧ ਕੁਝ ਨਹੀਂ ਬੋਲਣਾ। ਔਰ ਇੱਥੋਂ ਤੱਕ ਕਿ ਲੋਕ ਇਹ ਕਹਿ ਰਹੇ ਆ ਕਿ Land Pooling policy ਜੇ ਇੰਨੀ ਚੰਗੀ ਹੈ ਤਾਂ ਫਿਰ ਆਮ ਆਦਮੀ ਪਾਰਟੀ ਦੇ ਜੋ ਐਮਐਲਏਜ਼ ਨੇ ਉਹਨਾਂ ਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ ਕਿ ਉਹ ਆਪਦੇ ਪਿੰਡਾਂ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮੀਨ ਹੈਗੀ ਹੈ ਉਸ ਤੋਂ ਸ਼ੁਰੂਆਤ ਕਰਨ, ਉੱਥੇ ਆਪਣੀ Land Pooling ਦੇ ਵਿੱਚ ਜ਼ਮੀਨ ਦੇਣ, ਤਾਂ ਫਿਰ ਬਾਕੀ ਦੇ ਲੋਕ ਵੀ ਦੇਣ ਨੂੰ ਸ਼ਾਇਦ ਰਾਜ਼ੀ ਹੋ ਜਾਣਗੇ। ਤਾਂ ਇਸ ਤਰ੍ਹਾਂ ਦਾ ਮਸਲਾ ਇਹ। ਤਾਂ Land Pooling policy ਤੇ ਜਿੱਥੇ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ ਆਮ ਆਦਮੀ ਪਾਰਟੀ ਦੇ ਲੀਡਰ, ਆਮ ਆਦਮੀ ਪਾਰਟੀ ਦੀ ਸਰਕਾਰ ਔਰ ਉੱਥੇ ਹੀ ਸੁਜੈਸ਼ਨ ਆਮ ਆਦਮੀ ਪਾਰਟੀ ਦੇ ਇੱਕ MP ਨੇ ਦਿੱਤਾ ਤਾਂ ਉਹਨਾਂ ਦੀ ਪੋਸਟ ਡਿਲੀਟ ਹੋ ਗਈ। ਤਾਂ ਜਿੱਥੇ ਇੱਕ ਪਾਸੇ ਹੀਰੋ ਬਣਾ ਦਿੱਤੇ ਗਏ ਸੀ ਮਾਲਵਿੰਦਰ ਕੰਗ, ਪਰ ਉੱਥੇ ਹੀ ਹੁਣ ਕਿਹਾ ਜਾ ਰਿਹਾ ਕਿ ਮਾਲਵਿੰਦਰ ਕੰਗ ਨੇ ਡਰਦਿਆਂ ਹੋਇਆਂ ਜਾਂ ਪਾਰਟੀ ਦੇ ਪ੍ਰੈਸ਼ਰ 'ਚ ਆ ਕੇ ਇਹ ਐਕਸ ਤੋਂ ਜੋ ਟਵੀਟ ਸੀਗਾ, ਐਕਸ ਤੋਂ ਪੋਸਟ ਸੀਗੀ, ਟਵਿੱਟਰ ਤੋਂ ਟਵੀਟ ਡਿਲੀਟ ਕਰ ਦਿੱਤਾ। ਤਾਂ ਖੈਰ ਉਹਦੇ ਪਿੱਛੇ ਦੀ ਕਹਾਣੀ ਇਹ ਹੈ। ਤਾਂ ਜਿਹੜੀ ਕਹਾਣੀ ਇੱਕ ਪਾਸੇ ਚੱਲ ਰਹੀ ਹੈ, ਦੂਜਾ ਪੱਖ ਇਹ ਵੀ ਹੈ। ਸਾਨੂੰ ਇਨਫੋਰਮੇਸ਼ਨ ਮਿਲੀ, ਲਗਾਤਾਰ ਅਸੀਂ ਕਨੈਕਟਡ ਸੀਗੇ ਲੋਕਾਂ ਦੇ ਨਾਲ, ਗੱਲਬਾਤ ਕਰਕੇ ਇਹ ਜਾਣਕਾਰੀ ਹਾਸਲ ਕੀਤੀ, ਤਾਂ ਜ਼ਰੂਰ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਦੇਖਦੇ ਰਹੋ Bold Punjab Tv. ਸਤਿ ਸ਼੍ਰੀ ਅਕਾਲ।